ਇੰਟਰਾ ਕਾਲਜ ਦੇ ਲਈ ਵਿਦਿਆਰਥੀਆਂ ਦੀ ਗੇਮ ਦੇ ਲਈ ਸਿਲੈਕਸ਼ਨ ਹੋ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਫੀਸਾਂ ਨੇ ਜੋ ਮੰਗੀਆਂ ਜਾਂਦੀਆਂ ਨੇ। ਹਾਲਾਂਕਿ ਵਿਦਿਆਰਥੀ ਦੇ ਵੱਲੋਂ ਪਹਿਲਾਂ 1000 ਰੁਪਏ ਪੇ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਜੇਕਰ ਤੁਸੀਂ ਇਸ ਗੇਮ ਦੇ ਵਿੱਚ ਪਾਰਟਿਸਪੇਟ ਕਰਨਾ ਤਾਂ ਤੁਸੀਂ 3000 ਹੋਰ ਪੇ ਕਰੋਗੇ। ਪਹਿਲਾਂ ਤਾਂ ਤੁਹਾਡੀ ਸਿਲੈਕਸ਼ਨ ਹੁੰਦੀ ਹੈ ਤੇ ਕਿਵੇਂ ਤੁਹਾਨੂੰ ਕਿਹਾ ਜਾਂਦਾ ਵੀ ਫੀਸ ਭਰੋ?
ਸਾਡਾ ਕਿਕ ਬਾਕਸਿੰਗ ਦਾ ਹੁਣ ਇੰਟਰ ਕਾਲਜ ਹੋਇਆ, ਇਸ ਵਿੱਚ ਇਹਨਾਂ ਨੇ ਸਾਡੇ ਤੋਂ ਇੰਟਰ ਕਾਲਜ ਦੇ 1000 ਹਜ਼ਾਰ ਰੁਪਏ ਲਿੱਤਾ ਤੇ ਉਸ ਤੋਂ ਬਾਅਦ ਹੁਣ ਸਾਡੀ ਆਲ ਇੰਡੀਆ ਯੂਨੀਵਰਸਿਟੀ ਹੈ, ਇਹ ਹੈਗੀ 21 ਤੋਂ 25 ਮਾਰਚ ਹੈਗੀ ਮੇਰਠ ਵਿੱਚ। ਤੇ ਇਸ ਦਾ ਸਾਨੂੰ ਕਹਿੰਦੇ ਜਿਹੜੀ ਤੁਹਾਡੀ ਦੀ ਐਂਟਰੀ ਫੀਸ ਹੈ, ਜੋ ਕਿ 3000 ਹੈਗੀ, ਉਹ ਕਹਿੰਦੇ ਤੁਸੀਂ ਖੁਦ ਭਰਨੀ ਹੈ ਤੇ ਜੋ ਵੀ ਤੁਹਾਡਾ ਰਹਿਣ ਦਾ, ਉੱਧਰ ਖਾਣ ਦਾ ਆਏਗਾ ਖਰਚਾ, ਉਹ ਵੀ ਤੁਸੀਂ ਖੁਦ ਭਰਨਾ ਹੈ। ਤੇ ਨਾ ਸਾਨੂੰ ਇਸ ਆਉਣ ਜਾਣ ਦਾ ਕੁਝ ਨਹੀਂ ਸਾਨੂੰ ਪੇ ਮਿਲ ਰਿਹਾ, ਨਾ ਸਾਨੂੰ ਇੱਧਰੋਂ ਯੂਨੀਵਰਸਿਟੀ ਵੱਲੋਂ ਕੋਈ ਕਿਟ ਪ੍ਰੋਵਾਈਡ ਹੋ ਰਹੀ ਹੈ।
ਤੁਸੀਂ ਗੱਲ ਕੀਤੀ ਹੈ ਡਾਇਰੈਕਟਰ ਨਾਲ ਜਾਂ ਆਪਣੇ ਜੋ ਤੁਹਾਡੇ ਉੱਪਰਲੇ ਹੈੱਡ ਨੇ ਉਹਨਾਂ ਨਾਲ?
ਕੋਈ ਸੁਣਦੇ ਨਹੀਂ ਇੱਧਰ ਇੱਕ ਵਾਰ ਵੀ।
ਜਿਹੜੀਆਂ ਗੇਮਾਂ ਮੌਕਾ ਟਰੋਫੀ ਦੇ ਅੰਡਰ ਨਹੀਂ ਹੈਗੀਆਂ, ਉਹਨਾਂ ਗੇਮਾਂ ਦੇ ਲਈ ਯੂਨੀਵਰਸਿਟੀ ਕੋਈ ਖਰਚਾ ਨਹੀਂ ਦਿੰਦੀ। ਤੇ ਯੂਨੀਵਰਸਿਟੀ ਦਾ ਖਰਚਾ ਤਾਂ ਕਰੂਗੀ ਨਾ ਜੇ ਗੇਮ ਦੀ ਵੈਲਿਊ ਹੋਊਗੀ।
ਤੁਹਾਨੂੰ ਇਹ ਪਤਾ ਵੀ ਮਾਕਾ ਜਿਹੜੀ ਟਰੋਫੀ ਹੈ, ਉਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਵੀ ਪੁਆਇੰਟ ਸਿਸਟਮ ਹੋਊਗਾ ਤਾਂ ਹੀ ਉਹ ਉਸ ਨੂੰ ਪੈਸੇ ਮਿਲਣਗੇ। ਐਵੇਂ ਸਰ ਬਹੁਤ ਸਾਰੀਆਂ ਗੇਮਾਂ ਨੇ ਜਿਹੜੀਆਂ ਮਾਕਾ ਟਰੋਫੀ ਦੇ ਜਿਹਨਾਂ ਦੇ ਪੁਆਇੰਟ ਨਹੀਂ ਜੁੜਦੇ, ਪਰ ਉਹਨਾਂ ਨੂੰ ਵੀ ਭੇਜਿਆ ਜਾਂਦਾ ਗਾ, ਚਾਹੇ ਇੱਕ ਬੱਚਾ ਵੀ ਹੋਵੇ।
ਜੇ ਇਹਨੂੰ ਭੇਜਿਆ ਵੀ ਜਾਂਦਾ ਤਾਂ ਇਹ ਵੀ ਤਾਂ ਭੇਜਿਆ ਜਾਊਗਾ ਜੇ ਇਹਨਾਂ ਨੂੰ ਉੱਪਰੋਂ ਪ੍ਰਵਾਨਗੀ ਮਿਲੂਗੀ।
ਜੋ ਸਰ ਕਾਲਜਾਂ ਦੇ ਵੱਲੋਂ ਸਪੋਰਟਸ ਫੰਡ ਮਿਲ ਰਿਹਾ, ਫਿਰ ਉਹ ਕਿੱਥੇ ਜਾ ਰਿਹਾ?
ਇਹਦੇ ਬਾਰੇ ਤੁਸੀਂ ਸਾਰੀ ਦੇਖੋ ਵਿਭਾਗ ਨਾਲ ਗੱਲ ਕਰਕੇ ਆਏ, ਵਿਭਾਗ ਤੋਂ ਪੁੱਛ ਕੇ।
ਅਸੀਂ ਉੱਥੇ ਵੀ ਗਏ ਆ, ਗੱਲ ਕੀਤੀ ਉਹਨਾਂ ਵੱਲੋਂ।
ਹਾਂ, ਕੀਤੀ ਹੈ ਨਾ। ਹੁਣ ਵਿਭਾਗ ਦੀਆਂ ਗੱਲਾਂ ਦੇਖੋ ਜੀ, ਵਿਭਾਗ ਨੂੰ ਪਤਾ ਨੇ।
ਉਹ ਪਹਿਲੇ ਗੱਲ ਤਾਂ ਕਹਿੰਦੇ ਨਹੀਂ, ਉਹ ਪਹਿਲੀ ਗੱਲ ਕਹਿੰਦੇ ਸਾਡੇ ਕੋਲ 1000 ਰੁਪਏ ਵਾਲੀ ਕੋਈ ਗੱਲ ਨਹੀਂ ਆਈ ਵੀ ਬੱਚੇ ਤੋਂ 1000 ਰੁਪਏ ਲਿੱਤੇ।
ਦੇਖੋ ਸਾਨੂੰ
ਜੇ ਬੱਚੇ ਦਾ ਮੈਡਲ ਨਹੀਂ ਆਉਂਦਾ, ਕੀ ਪਾਰਟੀਸਪੇਸ਼ਨ ਸਰਟੀਫਿਕੇਟ ਉਹਨੂੰ ਨਹੀਂ ਮਿਲੂਗਾ?
punjabi university patiala ਵਿਖੇ ਖੜ੍ਹੇ ਹਾਂ, ਜਿੱਥੇ ਵਿਦਿਆਰਥੀਆਂ ਦੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ। ਸ਼ੋਸ਼ਣ ਵੀ ਇਸ ਪ੍ਰਕਾਰ ਦਾ ਹੋ ਰਿਹਾ ਕਿ ਵਿਦਿਆਰਥੀਆਂ ਨੂੰ ਮਾਨਸਿਕ ਤੌਰ ਤੇ ਵੀ ਕਾਫੀ ਹਰਾਸਮੈਂਟ ਹੋ ਰਹੀ ਆ। ਮਾਮਲਾ ਤੁਹਾਨੂੰ ਪੂਰਾ ਦੱਸ ਦਿੰਦੇ ਕਿ ਇੰਟਰਾ ਕਾਲਜ ਦੇ ਲਈ ਵਿਦਿਆਰਥੀਆਂ ਦੀ ਗੇਮ ਦੇ ਲਈ ਸਿਲੈਕਸ਼ਨ ਹੋ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਫੀਸਾਂ ਨੇ ਜੋ ਮੰਗੀਆਂ ਜਾਂਦੀਆਂ ਨੇ। ਹਾਲਾਂਕਿ ਵਿਦਿਆਰਥੀ ਦੇ ਵੱਲੋਂ ਪਹਿਲਾਂ 1000 ਰੁਪਏ ਪੇ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਕਿਹਾ ਜਾਂਦਾ ਕਿ ਜੇਕਰ ਤੁਸੀਂ ਇਸ ਗੇਮ ਦੇ ਵਿੱਚ ਪਾਰਟੀਸਪੇਟ ਕਰਨਾ ਤਾਂ ਤੁਸੀਂ 3000 ਹੋਰ ਪੇ ਕਰੋਗੇ। ਪਰ ਇੱਥੇ ਸਵਾਲ ਇਹ ਖੜ੍ਹੇ ਹੁੰਦੇ ਨੇ ਕਿ ਜਦੋਂ ਵਿਦਿਆਰਥੀ ਦੀ ਐਡਮਿਸ਼ਨ ਹੁੰਦੀ ਆ, ਉਸ ਦੇ ਵੱਲੋਂ ਜੋ ਸਪੋਰਟਸ ਫੀਸ ਦੇਈ ਜਾਂਦੀ ਆ ਜਾਂ ਕਾਲਜ ਦੇ ਵੱਲੋਂ ਜੋ ਸਪੋਰਟਸ ਫੀਸ ਯੂਨੀਵਰਸਿਟੀ ਨੂੰ ਦੇਈ ਜਾਂਦੀ ਆ, ਉਹ ਆਖਰਕਾਰ ਕਿੱਥੇ ਜਾ ਰਹੀ ਆ? ਲੱਖਾਂ ਕਰੋੜਾਂ ਰੁਪਏ ਦੇ ਵਿੱਚ ਯੂਨੀਵਰਸਿਟੀ ਨੂੰ ਸਪੋਰਟਸ ਫੀਸ ਮਿਲ ਰਹੀ ਆ। ਜੇ ਉਹ ਸਪੋਰਟਸ ਫੀਸ ਉਹਨਾਂ ਤੇ ਪਲੇਅਰਾਂ ਤੇ ਲਾਉਣੀ ਹੀ ਨਹੀਂ, ਉਹ ਜਾ ਕਿੱਥੇ ਰਹੀ ਹੈ? ਤਾਂ ਸਵਾਲ ਇੱਥੇ ਇਹ ਖੜ੍ਹੇ ਹੁੰਦੇ ਨੇ। ਹਾਲਾਂਕਿ ਸਾਡੇ ਵੱਲੋਂ ਅਸੀਂ 4 ਜਰਨਲਿਸਟ ਗਏ ਸੀਗੇ, ਜੋ ਡਾਇਰੈਕਟਰ ਨੇ ਸਪੋਰਟਸ, ਉਹਨਾਂ ਨਾਲ ਗੱਲਬਾਤ ਵੀ ਕੀਤੀ, ਪਰ ਉਹਨਾਂ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਹ ਕਿਹਾ ਗਿਆ ਕਿ ਅਸੀਂ ਤਾਂ ਆਪ ਬੜੇ ਮਜਬੂਰ ਹਾਂ, ਅਸੀਂ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਿਸਟਮ ਸਾਡੇ ਹੱਥੋਂ ਬਾਹਰ ਆ। ਪਰ ਲੁੱਟਾ ਜੋ ਇੱਥੇ ਪਲੇਅਰਾਂ ਦੇ ਨਾਲ ਲਗਾਤਾਰ ਹੋ ਰਹੀ ਆ, ਸ਼ੋਸ਼ਣ ਉਹਨਾਂ ਦਾ ਲਗਾਤਾਰ ਹੋ ਰਿਹਾ। ਮੇਰੇ ਨਾਲ ਇੱਥੇ ਇੱਕ ਪਲੇਅਰ ਵੀ ਮੌਜੂਦ ਨੇ। ਬਾਈ ਜੀ, ਕਿਸ ਤਰ੍ਹਾਂ ਦੇ ਨਾਲ ਪਹਿਲਾਂ ਤਾਂ ਤੁਹਾਡੀ ਸਿਲੈਕਸ਼ਨ ਹੁੰਦੀ ਹੈ ਤੇ ਕਿਵੇਂ ਤੁਹਾਨੂੰ ਕਿਹਾ ਜਾਂਦਾ ਵੀ ਫੀਸ ਭਰੋ?
ਸਾਡੇ ਜਦ ਆਪਾਂ ਯੂਨੀਵਰਸਿਟੀ ਦੇ ਕੋਈ ਵੀ ਟੂਰਨਾਮੈਂਟਸ ਖੇਡਦੇ ਹਾਂ, ਜਿਹੜਾ ਯੂਨੀਵਰਸਿਟੀ ਦੇ ਅੰਡਰ ਟੂਰਨਾਮੈਂਟ ਆਉਂਦਾ ਹੈ, ਉਸਦਾ ਪਹਿਲਾ ਸਟੇਜ ਹੁੰਦਾ ਹੈ ਇੰਟਰ ਕਾਲਜ।
ਜੀ ਜੀ ਜੀ
ਉਹ ਟਰਾਇਲਸ ਹੁੰਦੇ ਇੱਕ ਤਰ੍ਹਾਂ ਦਾ ਇੰਟਰ ਕਾਲਜ ਟੂਰਨਾਮੈਂਟ ਹੁੰਦਾ ਜਿਹੜਾ ਉਹ ਸਾਰੇ ਕਾਲਜਸ ਦੇ ਬੱਚੇ ਦੇ ਹੁੰਦੇ, ਜਿਹੜੀ ਇੱਕ ਯੂਨੀਵਰਸਿਟੀ ਦੇ ਅੰਡਰ ਆ ਰਿਹਾ।
ਜੀ
ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਹੁੰਦਾ ਆਲ ਇੰਡੀਆ ਇੰਟਰ ਯੂਨੀਵਰਸਿਟੀ।
ਜੀ।
ਤੇ ਇਸ ਦਾ ਕੋਈ ਵੀ ਚਾਰਜੇਸ ਆਪਾਂ ਤੋਂ ਕੋਈ ਵੀ ਯੂਨੀਵਰਸਿਟੀ ਨਹੀਂ ਲੈ ਸਕਦੀ।
ਜੀ।
ਇਹ ਸਾਰਾ ਯੂਨੀਵਰਸਿਟੀ ਖੁਦ ਪੇ ਕਰਦੀ ਹੈ। ਕੋਈ ਜਦ ਜਦ ਆਪਾਂ ਆਪਣੀ ਫੀਸ ਭਰਦੇ ਹਾਂ, ਸੈਮ ਦੀ ਫੀਸ ਭਰਦੇ ਹਾਂ, ਹੈ ਨਾ, ਤਾਂ ਉਸ ਸਾਡਾ ਸਾਇਪ ਫੰਡ ਜਾਂਦਾ ਹੈ, ਤਾਂ ਜਿਸ 'ਚ ਸਾਰੇ ਫੀਸ ਕਨਕਲੂਡ ਹੁੰਦੀ ਹੈ।
ਜੀ। ਜੀ।
ਬਟ ਜਦ ਸਾਡਾ ਕਿੱਕ ਬਾਕਸਿੰਗ ਦਾ ਹੁਣ ਇੰਟਰ ਕਾਲਜ ਹੋਇਆ, ਇਸ ਵਿੱਚ ਇਹਨਾਂ ਨੇ ਸਾਡੇ ਤੋਂ ਇੰਟਰ ਕਾਲਜ ਦੇ ਹਜ਼ਾਰ ਹਜ਼ਾਰ ਰੁਪਏ ਲਿੱਤਾ ਤੇ ਉਸ ਤੋਂ ਬਾਅਦ ਹੁਣ ਸਾਡੀ ਆਲ ਇੰਡੀਆ ਯੂਨੀਵਰਸਿਟੀ ਹੈ, ਇਹ ਹੈਗੀ 21 ਤੋਂ 25 ਮਾਰਚ ਹੈਗੀ ਮੇਰਠ ਵਿੱਚ।
ਹੂੰ ਹੂੰ ਹੂੰ
ਤੇ ਇਸ ਦਾ ਸਾਨੂੰ ਕਹਿੰਦੇ ਜਿਹੜੀ ਤੁਹਾਡੀ ਦੀ ਐਂਟਰੀ ਫੀਸ ਹੈ, ਜੋ ਕਿ 3000 ਹੈਗੀ, ਉਹ ਕਹਿੰਦੇ ਤੁਸੀਂ ਖੁਦ ਭਰਨੀ ਹੈ ਤੇ ਜੋ ਵੀ ਤੁਹਾਡਾ ਰਹਿਣ ਦਾ, ਉੱਧਰ ਖਾਣ ਦਾ ਹੈਗਾ ਖਰਚਾ, ਉਹ ਵੀ ਤੁਸੀਂ ਖੁਦ ਭਰਨਾ ਹੈ।
ਹੂੰ ਹੂੰ
ਜੋ ਪਰ ਡੇ ਦਾ ਸਾਡਾ ਖਾਣ ਦਾ ਖਰਚਾ ਉਹ 300 ਰੁਪਏ ਉਹਨਾਂ ਨੇ ਦੱਸਿਆ, ਤੇ ਜਿਹੜਾ ਰਹਿਣ ਦਾ ਹੈਗਾ ਉੱਥੇ, ਮਤਲਬ ਰੈਸਟ ਵਗੈਰਾ, ਸਾਡਾ ਬੈੱਡ ਦਾ ਅਕੋਮੋਡੇਸ਼ਨ ਹੈ ਜੋ ਵੀ ਹੈ, ਉਸ ਦਾ ਸਾਡਾ ਹੈਗਾ 150 ਰੁਪਏ।
ਹੂੰ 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 ਹੂੰ
ਤਾਂ 2250 ਹੋਇਆ, 3000 ਉਹ ਹੈ, ਤੇ ਨਾ ਸਾਨੂੰ ਇਸ ਆਉਣ ਜਾਣ ਦਾ ਕੁਛ ਨਹੀਂ ਸਾਨੂੰ ਪੇ ਮਿਲ ਰਿਹਾ, ਨਾ ਸਾਨੂੰ ਇੱਧਰੋਂ ਯੂਨੀਵਰਸਿਟੀ ਵੱਲੋਂ ਕੋਈ ਕਿੱਟ ਪ੍ਰੋਵਾਈਡ ਹੋ ਰਹੀ ਹੈ।
ਹੂੰ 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 ਹੂੰ। ਤਾਂ ਕੁਝ ਵੀ ਤੁਹਾਨੂੰ ਯੂਨੀਵਰਸਿਟੀ ਨਹੀਂ ਪ੍ਰੋਵਾਈਡ ਕਰ ਰਹੀ?
ਨਹੀਂ, ਇਸ 'ਚ ਕੋਈ ਕੁਛ ਯੂਨੀਵਰਸਿਟੀ ਨਹੀਂ ਪ੍ਰੋਵਾਈਡ ਕਰ ਰਹੀ।
ਤੁਸੀਂ ਗੱਲ ਕੀਤੀ ਹੈ ਡਾਇਰੈਕਟਰ ਨਾਲ ਜਾਂ ਆਪਣੇ ਜੋ ਤੁਹਾਡੇ ਉੱਪਰਲੇ ਹੈੱਡ ਨੇ ਉਹਨਾਂ ਨਾਲ ਇਸ ਬਾਬਤ?
ਨਹੀਂ, ਹਜੇ ਕਿਸੇ ਨੇ ਗੱਲ ਨਹੀਂ ਕਰੀ, ਪਰ ਕੋਈ ਸੁਣਦਾ ਨਹੀਂ ਇੱਧਰ ਇੱਕ ਵਾਰ ਵੀ।
ਜੀ।
ਇਹ ਮੈਂ ਮੈਮ ਨਾਲ ਗੱਲ ਕਰੀ ਸੀ, ਮੇਰੇ ਨੋਨ ਨੇ ਕਿਸੇ ਨੇ, ਉਹ ਕਹਿੰਦੇ ਜੀ ਇਹ ਮਾਕਾ ਦੇ ਅੰਡਰ ਆਈ ਨਹੀਂ ਰਹੀ ਹੈਗੀ, ਤਾਂ ਅਸੀਂ ਇਸਦਾ ਕੁਛ ਪੇ ਨਹੀਂ ਕਰਾਂਗੇ।
ਹੂੰ ਹੂੰ। ਜੀ। ਤਾਂ ਇਸੇ ਕਾਰਨ ਵੀ ਇਹ ਮਾਕਾ ਦੇ ਅੰਡਰ ਨਹੀਂ ਆਉਂਦੀ। ਜੇਕਰ ਮਾਕਾ ਦੇ ਅੰਡਰ ਨਹੀਂ ਆਉਂਦੀ ਤਾਂ ਸਵਾਲ ਇੱਥੇ ਇਹ ਵੀ ਬਣਦਾ ਕਿ ਜੇਕਰ ਇਹ ਮਾਕਾ ਦੇ ਅੰਡਰ ਨਹੀਂ ਗੇਮ ਆਉਂਦੀ ਤਾਂ ਉਸ ਨੂੰ ਖਿਡਾ ਕਿਉਂ ਰਹੇ ਹੋ ਤੁਸੀਂ? ਕਿਉਂ ਵਿਦਿਆਰਥੀਆਂ ਤੋਂ ਫੀਸਾਂ? ਕਈ ਵਾਰ ਇਸ ਤਰ੍ਹਾਂ ਵੀ ਹੁੰਦਾ ਕਿ ਕੋਈ ਜੋ ਪਲੇਅਰ ਹੁੰਦਾ ਉਹ ਨਹੀਂ ਫੀਸ ਨਹੀਂ ਭਰ ਸਕਦਾ, ਉਹ ਨਹੀਂ ਪ੍ਰੋਵਾਈਡ ਕਰ ਸਕਦਾ, ਉਸ ਦਾ ਸ਼ੋਸ਼ਣ ਹੋ ਰਿਹਾ। ਹਾਲਾਂਕਿ ਉਹਨਾਂ ਨੂੰ ਜੋ ਸਪੋਰਟਸ ਫੰਡ ਹੁੰਦਾ ਯੂਨੀਵਰਸਿਟੀ ਨੂੰ ਹਰ ਇੱਕ ਕਾਲਜ ਦੇ ਵੱਲੋਂ ਦਿੱਤਾ ਜਾਂਦਾ, ਉਹ ਸਪੋਰਟਸ ਫੰਡ ਕਿੱਥੇ ਜਾ ਰਿਹਾ? ਜੇਕਰ ਤੁਸੀਂ ਪਲੇਅਰਾਂ ਤੋਂ ਹੀ ਫੀਸ ਇਕੱਠੀ ਕਰਨੀ ਹੈ ਤਾਂ ਤੁਸੀਂ ਸਪੋਰਟਸ ਫੰਡ ਕਿੱਥੇ ਲਾ ਰਹੇ ਹੋ? ਅਸੀਂ ਵੀ ਜੋ ਚੀਫ ਡਾਇਰੈਕਟਰ ਨੇ ਉਹਨਾਂ ਦੇ ਨਾਲ ਗੱਲਬਾਤ ਸਾਡੇ ਵੱਲੋਂ ਵੀ ਕੀਤੀ ਗਈ ਸੀ, ਜੋ ਸਪੋਰਟਸ ਡਾਇਰੈਕਟਰ ਨੇ ਉਹਨਾਂ ਨਾਲ ਗੱਲਬਾਤ ਜੋ ਸਾਡੇ ਵੱਲੋਂ ਵੀ ਕੀਤੀ ਗਈ ਸੀ, ਪਰ ਉਹਨਾਂ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਤੋਂ ਮਨਾ ਕੀਤਾ ਗਿਆ ਕਿ ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਪਰ ਸਿਸਟਮ ਸਾਡੇ ਹੱਥੋਂ ਬਾਹਰ ਹੋਇਆ ਪਿਆ, ਅਸੀਂ ਇਸ ਨੂੰ ਨਹੀਂ ਬਦਲ ਸਕਦੇ। ਜੋ ਫੀਸ ਆ ਉਹ ਖੁਦ ਪਲੇਅਰ ਨੂੰ ਭਰਨੀ ਪਵੇਗੀ ਜੇਕਰ ਉਹਨੇ ਅੱਗੇ ਪਾਰਟੀਸਪੇਸ਼ਨ ਕਰਨਾ ਹੈ। ਤਾਂ ਇਸ ਤਰ੍ਹਾਂ ਦੇ ਨਾਲ ਸ਼ੋਸ਼ਣ ਆ ਜੋ ਪਲੇਅਰਾਂ ਦੇ ਨਾਲ ਹੋ ਰਿਹਾ। ਹਾਲਾਂਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਵੀ ਗੱਲਾਂ ਕਰਦੀ ਹੈ ਕਿ ਅਸੀਂ ਖੇਡ ਵਤਨ ਦੀ ਇਹ ਸ਼ੁਰੂ ਕੀਤੀਆਂ ਹੋਈਆਂ ਨੇ, ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਤੇ ਨੌਜਵਾਨਾਂ ਨੂੰ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਉਤਸ਼ਾਹਿਤ ਕਰਨਾ, ਉਹਨਾਂ ਦਾ ਵੱਧ ਤੋਂ ਵੱਧ ਪਾਰਟੀਸਪੇਸ਼ਨ ਆ ਜੋ ਖੇਡਾਂ ਦੇ ਵਿੱਚ ਕਰਾਉਣ, ਤੇ ਦੂਜੇ ਪਾਸੇ ਉਹਨਾਂ ਤੋਂ ਫੀਸਾਂ ਲੁੱਟੀਆਂ ਜਾ ਰਹੀਆਂ, ਲਗਾਤਾਰ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਤਾਂ ਇੱਥੇ ਸਵਾਲ ਨੇ ਜੋ ਪੰਜਾਬ ਸਰਕਾਰ ਨੂੰ ਵੀ ਖੜੇ ਹੁੰਦੇ ਨੇ ਕਿ ਜੇਕਰ ਇਸੇ ਤਰ੍ਹਾਂ ਹੀ ਕਰਨਾ ਆ ਤਾਂ ਫਿਰ ਜੋ ਗੇਮਾਂ ਤੁਸੀਂ ਕਰਾ ਰਹੇ ਹੋ ਉਸ ਨੂੰ ਬੰਦ ਹੀ ਕਰ ਦਿਓ। ਜੇਕਰ ਫੀਸ ਭਰ ਕੇ ਹੀ ਕਿਸੇ ਪਲੇਅਰ ਨੇ ਕੋਈ ਗੇਮ ਖੇਡਣੀ ਆ ਤਾਂ ਉਹ ਬਾਹਰ ਓਪਨ ਵੀ ਖੇਡ ਲੂ, ਪ੍ਰਾਈਵੇਟ ਵੀ ਖੇਡ ਲੂ, ਫਿਰ ਸਰਕਾਰੀ ਸੰਸਥਾਵਾਂ ਦੇ ਪਲੇਅਰਾਂ ਨੂੰ ਕੀ ਫਾਇਦੇ ਨੇ? ਤਾਂ ਇਸ ਤਰ੍ਹਾਂ ਦੇ ਨਾਲ ਸ਼ੋਸ਼ਣ ਆ ਜੋ ਹੋ ਰਿਹਾ, ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਟਿਆਲਾ ਯੂਨੀਵਰਸਿਟੀ ਦੇ ਨੇ, ਜਿੱਥੇ ਪਲੇਅਰਾਂ ਦੇ ਨਾਲ ਸ਼ੋਸ਼ਣ ਆ ਜੋ ਕੀਤਾ ਜਾ ਰਿਹਾ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸਰ, ਹਜ਼ਾਰ ਹਜ਼ਾਰ ਰੁਪਏ।
ਸਰ, ਜਿਹੜੇ ਹਜ਼ਾਰ ਹਜ਼ਾਰ ਰੁਪਏ ਬੱਚੇ ਦੱਸਦੇ ਨੇ।
ਪਹਿਲਾਂ ਤਾਂ ਮੈਂ ਇੱਕ ਥੋੜ੍ਹਾ ਜਿਹਾ ਤੁਹਾਨੂੰ ਚਾਨਣਾ ਪਾਉਣਾ ਚਾਹੁੰਦਾ ਕਿ ਜਿਹੜੀ ਇਹ ਕਿੱਕ ਬਾਕਸਿੰਗ ਗੇਮ ਹੈ, ਇਹ ਮਾਕਾ ਟਰੋਫੀ ਦੇ ਅੰਡਰ ਨਹੀਂ ਹੈਗੀ, ਤੇ ਜਿਹੜੀਆਂ ਗੇਮਾਂ ਮਾਕਾ ਟਰੋਫੀ ਦੇ ਅੰਡਰ ਨਹੀਂ ਹੈਗੀਆਂ, ਉਹਨਾਂ ਗੇਮਾਂ ਦੇ ਲਈ ਯੂਨੀਵਰਸਿਟੀ ਕੋਈ ਖਰਚਾ ਨਹੀਂ ਦਿੰਦੀ। ਇਹ ਯੂਨੀਵਰਸਿਟੀ ਦੀ ਹਦਾਇਤਾਂ ਦੇ ਵਿੱਚ ਲਿਖਿਆ ਹੋਇਆ, ਠੀਕ ਹੈ। ਪੰਜਾਬ ਦੀ ਸਿਰਫ ਪੂਰੇ 29 ਸਟੇਟਾਂ ਦੇ ਵਿੱਚੋਂ ਪੰਜਾਬ ਦੀ ਗ੍ਰੇਡੇਸ਼ਨ ਹੋਣ ਦੇ ਕਾਰਨ ਬੱਚੇ ਕਹਿੰਦੇ ਆ ਵੀ ਬੱਚਿਆਂ ਦਾ ਭਵਿੱਖ ਬਣਦਾ ਪੰਜਾਬ ਦੇ ਵਿੱਚ। ਉਹਦੇ ਹੁਣ Bhagwant Maan ਸਾਹਿਬ ਦੀ ਸਰਕਾਰ ਹੈ ਤੇ ਸਪੋਰਟਸ ਵਾਲਿਆਂ ਨੂੰ ਜਿਹੜੀ ਵੀ ਨੌਕਰੀ ਦੇ ਵਿੱਚ ਤਰਜੀਹ ਦਿੱਤੀ ਜਾ ਰਹੀ ਹੈ। ਜਦੋਂ ਇਹਦਾ ਲਾਭ ਬੱਚਿਆਂ ਨੂੰ ਲੈਣ ਵਾਸਤੇ ਤੇ ਬੱਚਿਆਂ ਵੱਲੋਂ ਖੁਦ ਕਿਹਾ ਗਿਆ ਹੈ ਵੀ ਅਸੀਂ ਇੱਕ ਅੰਡਰਟੇਕਿੰਗ ਦਿੱਤੀ ਗਈ ਹੈ ਬੱਚਿਆਂ ਵੱਲੋਂ ਵੀ ਅਸੀਂ ਆਪਣੇ ਖਰਚੇ ਤੇ ਖੇਡਣਾ ਚਾਹੁੰਦੇ ਹਾਂ, ਕਿਉਂਕਿ ਯੂਨੀਵਰਸਿਟੀ ਦਾ ਖਰਚਾ ਤਾਂ ਕਰੂਗੀ ਨਾ ਜੇ ਗੇਮ ਦੀ ਵੈਲਿਊ ਹੋਊਗੀ।
ਮਤਲਬ ਤੁਸੀਂ ਕਹਿੰਦੇ ਗੇਮ ਦੀ ਵੈਲਿਊ ਨਹੀਂ?
ਗੇਮ ਦੀ ਵੈਲਿਊ ਹੈਗੀ ਹੈ ਜੀ, ਲੇਕਿਨ ਉਹਦੀ ਓਨਲੀ ਫॉर ਗ੍ਰੇਡੇਸ਼ਨ ਪੰਜਾਬ 'ਚ ਹੈ, ਜਿਹੜੀਆਂ ਬਾਕੀ 28 ਸਟੇਟਾਂ ਨੇ ਉਹਨਾਂ ਵਿੱਚ ਨਹੀਂ ਹੈਗੀ ਜੀ।
ਤੁਹਾਨੂੰ ਇਹ ਪਤਾ ਵੀ ਮਾਕਾ ਜਿਹੜੀ ਟਰੋਫੀ ਹੈ, ਉਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਵੀ ਪੁਆਇੰਟ ਸਿਸਟਮ ਹੋਊਗਾ ਤਾਂ ਹੀ ਉਸ ਨੂੰ ਪੈਸੇ ਮਿਲਣਗੇ, ਕਿਉਂਕਿ ਐਵੇਂ ਤਾਂ ਬਹੁਤ ਸਾਰੀਆਂ ਗੇਮਾਂ ਨੇਗੀਆਂ ਜਿਹੜੀਆਂ ਐਵੇਂ ਸਰ ਬਹੁਤ ਸਾਰੀਆਂ ਗੇਮਾਂ ਨੇ ਜਿਹੜੀਆਂ ਮਾਕਾ ਟਰੋਫੀ ਦੇ ਜਿਨ੍ਹਾਂ ਦੇ ਪੁਆਇੰਟ ਨਹੀਂ ਜੁੜਦੇ, ਪਰ ਉਹਨਾਂ ਨੂੰ ਵੀ ਭੇਜਿਆ ਜਾਂਦਾ ਗਾ, ਚਾਹੇ ਇੱਕ ਬੱਚਾ ਵੀ ਹੋਵੇ।
ਨਹੀਂ ਜੀ। ਦੇਖੋ ਜੀ, ਇਹ ਪਹਿਲੀ ਗੱਲ ਤਾਂ ਯੂਨੀਵਰਸਿਟੀ ਗੇਮ ਦੇ ਵਿੱਚ ਆਈ ਹੈ ਇਹ ਗੇਮ, ਠੀਕ ਹੈ। ਉਸ ਤੋਂ ਬਾਅਦ ਜੇ ਇਹਨੂੰ ਭੇਜਿਆ ਵੀ ਜਾਂਦਾ ਹੈ ਤਾਂ ਇਹ ਵੀ ਤਾਂ ਭੇਜਿਆ ਜਾਊਗਾ ਜੇ ਇਹਨਾਂ ਨੂੰ ਉੱਪਰੋਂ ਪ੍ਰਵਾਨਗੀ ਮਿਲੂਗੀ। ਜਦੋਂ ਇਹਨਾਂ ਨੂੰ ਉੱਪਰੋਂ ਪ੍ਰਵਾਨਗੀ ਨਹੀਂ ਹੈਗੀ, ਇਹ ਤਾਂ ਬੱਚਿਆਂ ਨੇ ਖੁਦ ਕਿਹਾ ਗਿਆ, ਬੱਚਿਆਂ ਨੇ ਆਪਣੀ ਅੰਡਰਟੇਕਿੰਗ ਦਿੱਤੀ ਹੈ ਵੀ ਜੀ ਭੇਜਿਆ ਜਾਵੇ, ਤਾਂ ਬੱਚਿਆਂ ਨੂੰ ਭੇਜਿਆ ਜਾ ਰਿਹਾ।
ਹੁਣ ਕਿੰਨੇ ਪੈਸੇ ਇੰਟਰਵਰਸਿਟੀ ਵਾਸਤੇ ਹੁਣ ਕਿੰਨੇ ਪੈਸੇ ਲਏ ਜਾ ਰਹੇ ਆ?
ਦੇਖੋ ਜੀ, ਹੁਣ ਜਿਹੜੀ ਕਿ ਜੋ AIU ਦੀ ਫੀਸ ਹੈ, ਉਹ ਸਾਰਾ ਕੁਝ ਮਿਲਾ ਕੇ ਪਰ ਬੱਚੇ ਨੂੰ 1000 ਰੁਪਏ ਆਉਂਦਾ ਜੀ।
ਹਾਂ, ਤੇ ਉਹਨਾਂ ਦੇ ਖਾਣ ਪੀਣ ਰਹਿਣ ਦਾ
ਜਿਹੜਾ ਖਾਣ ਪੀਣ ਰਹਿਣ ਦਾ ਖਰਚਾ ਉਹ ਬੱਚੇ ਤੋਂ ਲਿਖਵਾਇਆ ਗਿਆ ਅੰਡਰਟੇਕਿੰਗ ਦੇ ਵਿੱਚ, ਉਹ ਬੱਚਾ ਖੁਦ ਕਰੂਗਾ ਜੀ।
ਹਾਂ, ਉਹ ਕਿੰਨੇ ਮਤਲਬ ਸੋ ਬੱਚੇ ਕਹਿ ਰਹੇ ਵੀ 3000 ਰੁਪਏ?
ਉਹ ਉਹ ਸਰ 3000 ਰੁਪਇਆ ਨਹੀਂ, ਉਹ ਡਿਸਟੈਂਸ ਦੇ ਅਕੋਰਡਿੰਗ। ਦੇਖੋ, ਪਹਿਲਾਂ ਜਿਹੜੀ ਹੋ ਰਹੀ ਸੀਗੀ, ਇਹ ਹੋ ਰਹੀ ਸੀਗੀ ਆਪਣੀ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ, ਇੱਥੋਂ ਪੋਸਟਪੋਨ ਹੋ ਕੇ ਹੁਣ ਚਲੀ ਗਈ ਆ ਯੂਪੀ ਦੇ ਵਿੱਚ।
ਨਹੀਂ, ਡੇਲੀ ਦਾ ਟੀਏ ਤੇ ਡੀਏ ਪੁੱਛਣਾ ਵੀ ਉਹਦਾ ਖਾਣ ਦਾ ਖਰਚਾ ਤੇ ਰਹਿਣ ਦਾ ਖਰਚਾ ਕਿੰਨਾ, ਉਹ ਕਿੰਨਾ ਖਰਚਾ ਉਹੀ ਪੁੱਛਣਾ।
ਬੱਚਾ ਖੁਦ ਕਰੂਗਾ ਜੀ ਉਹ ਆਪਣਾ ਜੋ ਹੋਊਗਾ ਜੀ ਉੱਥੇ। ਮੰਨੋ ਵੀ ਬੈਡਿੰਗ ਹੈ, ਬੱਚੇ ਨੇ ਸੌਣਾ ਹੈ, ਉਹ ਉਸ ਯੂਨੀਵਰਸਿਟੀ, ਜਿਹੜੀ ਯੂਨੀਵਰਸਿਟੀ ਦੇਖੋ ਜੀ ਆਰਗੇਨਾਈਜ਼ ਕਰ ਰਹੀ ਹੈ, ਉਹ ਉਸ ਦੇ ਡਿਪੈਂਡ ਹੋਊਗਾ ਕਿ ਉਹ ਯੂਨੀਵਰਸਿਟੀ ਕਿੰਨਾ ਖਰਚਾ ਪਾਉਂਦੀ ਹੈ, ਉਹੀ ਬੱਚੇ ਨੂੰ ਭਰਨਾ ਪਊਗਾ ਉੱਥੇ ਜਾ ਕੇ।
ਜੋ ਸਰ ਕਾਲਜਾਂ ਦੇ ਵੱਲੋਂ ਸਪੋਰਟਸ ਫੰਡ ਮਿਲ ਰਿਹਾ, ਫਿਰ ਉਹ ਕਿੱਥੇ ਜਾ ਰਿਹਾ ਜਦੋਂ ਬੱਚੇ ਨੇ ਆਪ ਖੁਦ ਹੀ ਪ੍ਰੋਵਾਈਡ ਕਰਨਾ ਸਾਰਾ ਕੁਝ?
ਦੇਖੋ ਜੀ, ਇਹਦੇ ਬਾਰੇ ਤੁਸੀਂ ਸਾਰੀ ਦੇਖੋ ਵਿਭਾਗ ਨਾਲ ਗੱਲ ਕਰਕੇ ਆਏ ਹੋ।
ਅਸੀਂ ਡੀਨ ਨਾਲ ਵੀ ਗੱਲ,
ਤੁਸੀਂ ਮੇਰੇ ਨਾਲ ਜਿੰਨੀ ਗੱਲ ਹੈ ਓਨਾ ਮੈਂ ਤੁਹਾਨੂੰ ਸਪਸ਼ਟੀਕਰਨ ਦੇਤਾ।
ਸਰ ਅਸੀਂ ਚੀਫ
ਤੁਸੀਂ ਅੱਗੇ ਨਾ ਜਿਹੜਾ ਤੁਸੀਂ ਮੇਨ ਤੁਸੀਂ ਪਹਿਲਾਂ ਤੁਸੀਂ ਉੱਥੇ ਜਾ ਕੇ ਵਿਭਾਗ ਤੋਂ ਪੁੱਛ ਕੇ ਹਾਂ ਕੀਤੀ ਹੈ ਨਾ।
ਅਸੀਂ ਉੱਥੇ ਵੀ ਗਏ ਆ, ਗੱਲ ਕੀਤੀ ਉਹਨਾਂ ਵੱਲੋਂ।
ਹੁਣ ਵਿਭਾਗ ਦੀਆਂ ਗੱਲਾਂ ਦੇਖੋ ਜੀ, ਵਿਭਾਗ ਨੂੰ ਪਤਾ ਨੇ।
ਉਹ ਪਹਿਲੇ ਗੱਲ ਤਾਂ ਕਹਿੰਦੇ ਨਹੀਂ ਨਹੀਂ, ਉਹ ਪਹਿਲੀ ਗੱਲ ਕਹਿੰਦੇ ਸਾਡੇ ਕੋਲ 1000 ਰੁਪਏ ਵਾਲੀ ਕੋਈ ਗੱਲ ਨਹੀਂ ਆਈ ਵੀ ਬੱਚਿਆਂ ਤੋਂ 1000 ਰੁਪਏ ਲਿੱਤੇ ਗਏ ਆ, ਠੀਕ ਆ।
ਦੇਖੋ ਸਾਨੂੰ ਨਹੀਂ, ਇਹ ਤਾਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਜਮ੍ਹਾਂ ਉੱਥੇ ਪੁੱਛ ਕੇ ਆਏ ਹੋ।
ਨਾ, ਪਰ ਉਹ ਇਹਨੇ ਇਹ ਕਿਹਾ ਨਾ ਵੀ ਸਾਡੇ ਤੋਂ 1000 ਰੁਪਏ, ਸਾਨੂੰ ਨਹੀਂ ਪਤਾ ਵੀ 1000 ਰੁਪਏ ਲਿਆ।
ਹਾਂ, ਨਹੀਂ ਜੀ, ਤੁਸੀਂ ਇਹ ਖੁਦ ਕਹਿ ਰਹੇ ਹੋ ਮੈਨੂੰ ਵੀ ਹਾਂ 1000 ਰੁਪਏ ਭਰਿਆ ਗਿਆ, ਵੀ ਤੁਸੀਂ ਇਹਦਾ ਸਪਸ਼ਟੀਕਰਨ ਕਰੋ ਵੀ ਇਹ ਕਾਹਦਾ, ਇਹ ਸਿਰਫ ਬੱਚੇ ਦੀ AIU ਫੀਸ ਹੈ।
player ਕਹਿ ਰਹੇ ਨੇ ਨਾ ਉਹ ਗੱਲ ਵੀ ਭਰੇ ਆ, ਪਲੇਅਰ ਕਹਿ ਰਹੇ ਨੇ, ਪਲੇਅਰ ਕਹਿ ਰਹੇ ਨੇ, ਅਸੀਂ ਵੀ ਤਾਂ ਤਾਂ ਹੀ ਕਹਿ ਰਹੇ ਜੀ, ਸਾਨੂੰ ਪਲੇਅਰ ਨੇ ਦੱਸਿਆ ਜੀ।
ਤੁਸੀਂ ਕਹਿ ਰਹੇ ਹੋ ਸਰ, ਮੈਨੂੰ ਤਾਂ ਜੀ ਹਾਂ ਹਾਂ ਤੁਹਾਨੂੰ ਪਲੇਅਰ ਨੇ ਕਿਹਾ।
ਹਾਂਜੀ।
ਤੁਸੀਂ ਹੁਣ ਤੁਸੀਂ ਪਹਿਲਾਂ ਉਹਨਾਂ ਦੀ ਇੰਟਰਵਿਊ ਲੈ ਕੇ ਆਏ ਹੋ, ਬਾਅਦ ਵਿੱਚ ਮੇਰੇ ਕੋਲੇ ਆਏ ਹੋ, ਤੇ ਮੇਰੇ ਕੋਲੇ ਜਿੰਨੀ ਕੁ ਨੌਲੇਜ ਸੀਗੀ, ਮੈਨੂੰ ਜਿੰਨਾ ਕੁ ਪਤਾ ਸੀ, ਮੈਂ ਤੁਹਾਨੂੰ ਸਾਰਾ ਕੁਝ ਦੱਸ ਚੁੱਕਿਆ।
ਹੂੰ ਹੂੰ
ਇੱਕ ਲਾਸਟ ਸਵਾਲ ਹੈ ਮੌਂਟੀ ਜੀ, ਇਹ ਦੱਸੋ ਵੀ ਜਿਹੜਾ ਸਰਟੀਫਿਕੇਟ ਹੈ, ਕੀ ਪਾਰਟੀਸਪੇਸ਼ਨ ਦਾ ਸਰਟੀਫਿਕੇਟ ਜੇ ਬੱਚੇ ਦਾ ਮੈਡਲ ਨਹੀਂ ਆਉਂਦਾ, ਕੀ ਪਾਰਟੀਸਪੇਸ਼ਨ ਸਰਟੀਫਿਕੇਟ ਉਹਨੂੰ ਨਹੀਂ ਮਿਲੂਗਾ?
ਦੇਖੋ ਜੀ, ਪਾਰਟੀਸਪੇਸ਼ਨ ਦਾ ਸਰਟੀਫਿਕੇਟ ਜੇ ਤੁਸੀਂ ਕਹਿੰਦੇ ਹੋ, ਇਹ ਸਿਰਫ ਇੱਕ ਟਰਾਇਲ ਹੁੰਦੇ ਆ, ਠੀਕ ਹੈ।
ਹੂੰ
ਨਹੀਂ, ਇਹ ਇੰਟਰਵਰਸਿਟੀ ਦੀ ਗੱਲ ਹੋ ਰਹੀ, ਇੰਟਰਵਰਸਿਟੀ ਮੈਚ ਹੁੰਦੇ ਜੀ।
ਜੇ ਮੇਰੀ ਗੱਲ ਨਹੀਂ, ਮੇਰੀ ਗੱਲ ਮੈਂ ਤੁਹਾਨੂੰ ਉਹੀ ਕਹਿਣਾ, ਜਦੋਂ ਯੂਨੀਵਰਸਿਟੀ ਦੇਖੋ ਇਹਨੂੰ ਪੂਰੀ ਤਰ੍ਹਾਂ ਇੰਟਰ ਕਾਲਜ ਆਰਗੇਨਾਈਜੇਸ਼ਨ ਕਰੂਗੀ ਇਹਦਾ, ਜਦੋਂ ਇਹਦਾ ਇੰਟਰ ਕਾਲਜ ਆਰਗੇਨਾਈਜੇਸ਼ਨ ਹੋਇਆ ਹੀ ਨਹੀਂ, ਇੰਟਰ ਕਾਲਜ ਇਹਦਾ ਹੋਇਆ ਹੀ ਨਹੀਂ, ਇਹ ਤਾਂ ਸਿਰਫ ਇੱਕ ਟ੍ਰਾਇਲ ਨੇ ਜਿਹੜਾ।
ਨਹੀਂ, ਇੰਟਰਵਰਸਿਟੀ ਜਿਹੜਾ ਹੋ ਰਿਹਾ ਉਹ ਟ੍ਰਾਇਲ ਹੈ।
ਨਹੀਂ, ਇੰਟਰਵਰਸਿਟੀ ਨਹੀਂ, ਮੈਂ ਤੁਹਾਨੂੰ ਕਿਹਾ ਟ੍ਰਾਇਲ ਹੈ। ਮੈਂ ਤਾਂ ਦੇਖੋ ਵਿਭਾਗ ਨਾ ਸਰ, ਮੈਂ ਇਹ ਸਪਸ਼ਟ ਹੈ।
ਨਹੀਂ, ਮੈਂ ਤਾਂ ਇੰਟਰਵਰਸਿਟੀ ਗੱਲ ਕਰ, ਇੰਟਰਵਰਸਿਟੀ ਦੇ ਬੱਚੇ ਨੂੰ ਪਿਛਲੇ 2023-24 ਦੇ ਵਿੱਚ, ਸੁਣੋ ਸੁਣੋ ਮੌਂਟੀ ਜੀ, ਸੁਣੋ ਸੁਣੋ ਸੁਣੋ, ਵਿੱਚ ਬੋਲਣ ਦਾ ਉਹਦੇ ਨਾਲ ਕੋਈ ਫਰਕ ਨਹੀਂ। 2023-24 ਚ ਬੱਚਾ ਖੇਲਿਆ, ਉਹਦਾ ਨਾਮ ਹੈ ਦਲੀਪ ਕੁਮਾਰ, ਉਹਨੂੰ ਹਜੇ ਤੱਕ ਸਰਟੀਫਿਕੇਟ ਨਹੀਂ ਮਿਲਿਆ। ਜਦੋਂ ਉਹਨਾਂ ਨੇ ਤੁਹਾਨੂੰ ਪੁੱਛਿਆ, ਤੁਸੀਂ ਉਹਨਾਂ ਨੂੰ ਕਿਹਾ ਵੀ ਪਾਰਟੀਸਪੇਸ਼ਨ ਦਾ ਕੋਈ ਸਰਟੀਫਿਕੇਟ ਨਹੀਂ।
ਦੇਖੋ ਜੀ, ਪਾਰਟੀਸਪੇਸ਼ਨ ਦਾ ਸਰਟੀਫਿਕੇਟ ਬਾਰੇ ਤਾਂ ਤੁਸੀਂ ਵਿਭਾਗ ਨਾਲ ਗੱਲ ਕਰ ਸਕਦੇ ਹੋ। ਜੇ ਇਹ ਦੇਣਾ ਚਾਹੁੰਦੇ ਆ ਦੇਣਗੇ, ਜੇ ਇਹਨਾਂ ਦੇ ਰੂਲ ਰੈਗੂਲੇਸ਼ਨ ਦੇ ਵਿੱਚ ਹੋਊਗਾ ਇਹ ਜ਼ਰੂਰ ਦੇਣਗੇ। ਇਹ ਕਿਸੇ ਦਾ ਸਰਟੀਫਿਕੇਟ ਨਹੀਂ ਰੋਕਦੇ, ਠੀਕ ਹੈ। ਬੱਚੇ ਦੇ ਭਵਿੱਖ ਨਾਲ ਕੋਈ ਨਹੀਂ ਖਿਲਵਾੜ ਕਰਨਾ ਚਾਹੁੰਦਾ, ਠੀਕ ਹੈ। ਕੋਈ ਵੀ ਸੰਸਥਾ ਹੈ ਉਹ ਬੱਚੇ ਦੇ ਭਵਿੱਖ ਬਾਰੇ ਹੀ ਸੋਚਦੀ ਹੈ।
2 ਸਾਲ ਤੋਂ ਉਹਨੂੰ ਬੱਚੇ ਨੂੰ ਸਰਟੀਫਿਕੇਟ ਨਹੀਂ ਮਿਲਿਆ। ਤੁਸੀਂ ਉਹ ਕਹਿੰਦੇ ਸਾਨੂੰ ਜਿਹੜੇ ਪਹਿਲਾਂ ਲੈ ਕੇ ਗਏ ਸੀ, ਯਾਨੀ ਕਿ ਤੁਸੀਂ ਲੈ ਕੇ ਗਏ ਸੀ, ਤੁਸੀਂ ਕਿਹਾ ਵੀ ਪਾਰਟੀਸਪੇਸ਼ਨ ਦਾ ਕੋਈ ਸਰਟੀਫਿਕੇਟ ਨਹੀਂ ਹੁੰਦਾ।
ਸਰ, ਪਾਰਟੀਸਪੇਸ਼ਨ ਦਾ ਸਰਟੀਫਿਕੇਟ ਇਹ ਨਹੀਂ ਹੁੰਦਾ, ਇਹ ਤਾਂ ਨਹੀਂ ਹੋਊਗਾ ਜਦੋਂ ਕਿਸੇ ਵੀ ਜਿਹੜੀ ਕੋਈ ਗੇਮ ਹੈ ਉਹ ਟ੍ਰਾਇਲ ਬੇਸ 'ਤੇ ਜਾਊਗੀ ਖੇਡਣ ਵਾਸਤੇ, ਉਹਦਾ ਪ੍ਰੋਪਰ ਇੰਟਰ ਕਾਲਜ ਨਹੀਂ ਕਰਵਾਇਆ ਜਾਊਗਾ, ਉਸ ਤੋਂ ਬਿਨਾਂ ਅਸੀਂ ਸਰਟੀਫਿਕੇਟ ਨਹੀਂ ਮਿਲ ਸਕਦਾ।
ਹਾਂਜੀ,
ਫਿਰ ਉਹਦਾ ਗੇਮ ਖੇਡ ਕੇ ਪਲੇਅਰ ਨੂੰ ਕੀ ਫਾਇਦਾ ਜਦੋਂ ਕੋਈ ਪਾਰਟੀਸਪੇਸ਼ਨ ਦਾ ਸਰਟੀਫਿਕੇਟ ਨਹੀਂ ਮਿਲਣਾ, ਉਹਦਾ ਫਾਇਦਾ ਕੀ ਆ?
ਸਰ ਦੇਖੋ, ਹਾਂ, ਉਹਦਾ ਬੈਨੀਫਿਟ ਦਾ ਮੈਂ ਤੁਹਾਨੂੰ ਦੱਸਦਾ। ਮੰਨੋ ਵੀ AAU ਦੇ ਵਿੱਚ ਜਾ ਕੇ ਬੱਚੇ ਦਾ ਮੈਡਲ ਆ ਗਿਆ, ਠੀਕ ਹੈ ਜੀ, ਉਸ ਮੈਡਲ ਦੀ ਉਹ ਆਪਣੀ ਗ੍ਰੇਡੇਸ਼ਨ ਕਰਾਊਗਾ ਜਾ ਕੇ DSO Patiala ਜਾਂ DSO other ਉਹਦੇ ਵਿੱਚ।
ਤਾਂ ਤੁਸੀਂ ਸਿੱਧੇ ਸ਼ਬਦਾਂ ਵਿੱਚ ਇਹ ਕਹਿਣਾ ਚਾਹੁੰਦੇ ਹੋ ਵੀ ਯੂਨੀਵਰਸਿਟੀ ਕੁਝ ਨਹੀਂ ਦਿੰਦੀ, ਜੋ ਕੁਝ ਕਰਨਾ ਪਲੇਅਰ ਨੇ ਆਪ ਕਰਨਾ।
ਹਾਂਜੀ, ਠੀਕ ਹੈ ਜੀ, ਇਹ ਤਾਂ ਤੁਸੀਂ ਉਹ ਪਹਿਲਾਂ ਹੀ ਜਾ ਕੇ ਮਿਲ ਕੇ ਆਏ ਹੋ।
ਤੇ ਜਿਹਨੇ ਪਾਰਟਿਸਿਪੇਟ ਕੀਤਾ ਉਹਦੇ ਕੋਲ ਉਹਦਾ ਕੋਈ ਰਿਕਾਰਡ ਨਹੀਂ,
ਦੇਖੋ ਜੀ, AIU ਦੀ ਆਨਲਾਈਨ ਐਂਟਰੀ ਹੈ ਉਹਦੇ ਕੋਲੇ ਦਾ, ਬਸ ਆਨਲਾਈਨ ਐਂਟਰੀ।
ਕੋਈ ਸਰਟੀਫਿਕੇਟ ਨਹੀਂ, ਕੁਝ ਨਹੀਂ। ਬੱਚਾ ਜੇ ਹਾਰ ਗਿਆ ਇੰਟਰਵਰਸਿਟੀ ਦੇ ਵਿੱਚ ਤਾਂ ਉਹਨੂੰ ਕੋਈ ਸਰਟੀਫਿਕੇਟ। ਪਰ ਮੈਂ ਤੁਹਾਡੀ ਇੱਕ ਨੌਲੇਜ ਦੇ ਵਿੱਚ ਵਧਾ ਦੇਵਾਂ ਮੌਂਟੀ ਜੀ, ਇਹ ਰੂਲ ਹੈ ਜਿਹੜਾ ਕਿ ਮੈਡਲ ਵਾਲਾ ਬੱਚਾ ਹੈ ਉਹਨੂੰ ਸਰਟੀਫਿਕੇਟ ਦਿੰਦੀ ਹੈ ਜਿਹੜੀ ਆਰਗੇਨਾਈਜ਼ਿੰਗ ਯੂਨੀਵਰਸਿਟੀ ਉਹ ਹੁੰਦੀ ਹੈ, ਜਿਹੜਾ ਪਾਰਟਿਸਿਪੇਟ ਹੁੰਦਾ ਉਹਨੂੰ ਸਰਟੀਫਿਕੇਟ ਦਿੰਦੀ ਹੈ ਜਿਹੜੀ ਕਿ ਜਿਸ ਯੂਨੀਵਰਸਿਟੀ ਵੱਲੋਂ ਖੇਡਦਾ ਹੈਗਾ।
ਹਾਂ, ਠੀਕ ਹੈ ਸਰ, ਜੇ ਉਹ ਉੱਥੋਂ AIU ਚੋਂ ਮੈਡਲ ਲੈ ਕੇ ਆ ਗਿਆ, ਉਹ ਆ ਕੇ ਇੱਥੇ ਇੰਟਰ ਕਾਲਜ ਦਾ ਸਰਟੀਫਿਕੇਟ ਲੈਣ ਲਈ ਫਿਰ ਐਲੀਜੀਬਲ।
ਇਹ ਰੂਲ ਹੈ। ਇੰਟਰ ਕਾਲਜ ਦਾ ਸਰਟੀਫਿਕੇਟ ਨਹੀਂ, ਇੰਟਰਵਰਸਿਟੀ ਦਾ ਜਿਹੜਾ ਸਰਟੀਫਿਕੇਟ ਹੈ ਨਾ ਜੀ, ਉਹ ਉਹਨੂੰ
ਉਹਦਾ ਸਰ ਉਹ ਜਿਹੜੀ ਯੂਨੀਵਰਸਿਟੀ ਕਰਾ ਰਹੀ ਹੈ ਇੰਟਰ ਕਾਲਜ ਦਾ, ਇੰਟਰਵਰਸਿਟੀ ਦਾ ਸਰਟੀਫਿਕੇਟ ਤਾਂ ਉਹੀ ਦਊਗੀ।
ਤੁਸੀਂ ਉਰੇ ਮਾਕਾ ਟਰੋਫੀ ਦੀ ਵੀ ਗੱਲ ਕੀਤੀ ਹੈ ਵੀ ਇਸ ਗੇਮ ਦੇ ਮਾਕਾ ਟਰੋਫੀ 'ਚ ਨੰਬਰ ਜਾਂ ਸਕੋਰ ਐਡ ਨਹੀਂ ਹੁੰਦੇ, ਫਿਰ ਇਹ ਜੋ ਆਲ ਇੰਡੀਆ ਸਪੋਰਟਸ ਆ ਉਹਦੇ ਵਿੱਚ ਕਿਵੇਂ ਐਡ ਕੀਤੀ ਹੋਈ ਹੈ ਜੇ ਇਹਦੇ ਨੰਬਰ ਹੀ ਨਹੀਂ ਐਡ ਹੋਣੇ?
ਹਾਂਜੀ, ਇਹਦੇ ਲਈ ਤਾਂ ਤੁਸੀਂ ਵਿਭਾਗ ਨਾਲ ਜਾ ਕੇ ਗੱਲ ਹੀ ਕਰਕੇ ਆਏ ਹੋ, ਠੀਕ ਹੈ।
ਸਰ ਤੁਸੀਂ ਵੀ ਤਾਂ ਕੋਚ ਹੋ ਨਾ, ਤੁਸੀਂ ਵੀ ਤਾਂ ਟੀਮ ਦੇ ਕੋਚ ਹੋ, ਤੁਹਾਨੂੰ ਵੀ ਤਾਂ ਨੌਲੇਜ ਹੋਊਗੀ ਨਾ ਜੀ।
ਮੈਂ ਟੀਮ ਦੇ ਕੋਚ ਹਾਂ, ਇਹਦੇ ਬਾਰੇ ਤੁਹਾਨੂੰ ਮੈਂ ਡਾਇਰੈਕਟਰ ਮੈਡਮ ਨੇ ਤੁਹਾਨੂੰ ਸਪਸ਼ਟੀਕਰਨ ਦੇ ਚੁੱਕੇ ਨੇ ਪਹਿਲਾਂ, ਤੇ ਤੁਸੀਂ ਦੁਬਾਰੋਂ ਲੈ ਸਕਦੇ ਹੋ, ਦੁਬਾਰੋਂ ਜਾ ਆਇਓ, ਉਰੇ ਆਪਾਂ ਦੁਬਾਰੋਂ ਜਾ ਆਇਓ, ਪੁੱਛਿਆ ਜੀ।
ਕੋਈ ਸਪਸ਼ਟੀਕਰਨ ਨਹੀਂ ਦਿੱਤਾ ਉਹਨਾਂ ਨੇ, ਠੀਕ ਹੈ ਨਾ ਜੀ। ਉਹਨਾਂ ਵੱਲੋਂ ਸਿੱਧਾ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਗਈ।
ਤੁਹਾਨੇ ਮੇਰੇ ਕੋਲੋਂ ਸਿਰਫ 1000 ਰੁਪਏ ਵਾਲੀ ਗੱਲ ਕੀਤੀ, ਮੈਂ ਤੁਹਾਨੂੰ 1000 ਰੁਪਏ ਵਾਲੀ ਗੱਲ ਦਾ ਸਪਸ਼ਟੀਕਰਨ ਦੇਤਾ। Thank you ਜੀ, thank you.
ਓਕੇ ਡਨ ਹੈ ਜੀ।
ਤਾਂ ਇਸ ਸੰਬੰਧ ਦੇ ਵਿੱਚ ਜੋ ਪਲੇਅਰਾਂ ਦੀ ਵਿਦਿਆਰਥੀਆਂ ਨਾਲ ਸ਼ੋਸ਼ਣ ਹੋ ਰਿਹਾ, ਪਲੇਅਰਾਂ ਦੀ ਲੁੱਟ ਹੋ ਰਹੀ ਹੈ, ਜਦੋਂ ਇਸ ਸੰਬੰਧ ਦੇ ਵਿੱਚ ਅਸੀਂ ਰਜਿਸਟਰਾਰ ਨੂੰ ਮਿਲੇ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਹਲੇ ਤੱਕ ਸਾਡੀ ਨੌਲੇਜ ਦੇ ਵਿੱਚ ਇਹ ਕੋਈ ਵੀ ਮਸਲਾ ਨਹੀਂ ਆਇਆ ਸੀ, ਤੁਸੀਂ ਸਾਡੀ ਨੌਲੇਜ ਦੇ ਵਿੱਚ ਇਹ ਮਸਲੇ ਨੂੰ ਲੈ ਕੇ ਆਏ ਹੋ ਤਾਂ ਅਸੀਂ ਜ਼ਰੂਰ ਇਸ ਤੇ ਐਕਸ਼ਨ ਲਵਾਂਗੇ। ਪਰ ਦੇਖਦੇ ਹਾਂ ਕਿ ਉਹਨਾਂ ਦੇ ਵੱਲੋਂ ਕੀ ਐਕਸ਼ਨ ਲਿਆ ਜਾਂਦਾ, ਕਿਉਂਕਿ ਜਿਹੜੇ ਵਿਦਿਆਰਥੀਆਂ ਨੇ, ਜਿਹੜੇ ਪਲੇਅਰਸ ਨੇ ਖੇਡਣਾ, ਉਹਨਾਂ ਨੇ 21 ਤਰੀਕ ਨੂੰ ਖੇਡਣਾ, 2 ਦਿਨਾਂ ਦਾ ਵਿੱਚ ਸਮਾਂ, ਤਾਂ ਦੇਖਦੇ ਹਾਂ ਕਿ ਉਹ 2 ਦਿਨਾਂ ਦੇ ਵਿੱਚ ਕੋਈ ਐਕਸ਼ਨ ਲੈਂਦੇ ਨੇ ਜਾਂ ਨਹੀਂ ਲੈਂਦੇ। ਪਰ ਇਹ ਜੋ ਲੁੱਟ ਆ, ਜੋ ਸ਼ਰੇਆਮ ਲੁੱਟ ਆ ਜੋ ਪਲੇਅਰਸ ਦੀ ਇੱਥੇ ਕੀਤੀ ਜਾ ਰਹੀ ਹੈ, ਸ਼ਰੇਆਮ ਸ਼ੋਸ਼ਣ ਆ ਜੋ ਪਲੇਅਰਸ ਦਾ ਹੋ ਰਿਹਾ। ਹਾਲਾਂਕਿ ਜਦੋਂ ਪਲੇਅਰਸ ਨੇ ਖੇਡਣਾ ਹੀ ਆਪਣੇ ਪੈਸਿਆਂ ਤੇ ਆ, ਫਿਰ ਯੂਨੀਵਰਸਿਟੀ ਜਾਂ ਕਾਲਜਾਂ ਦੇ ਵੱਲੋਂ, ਸੌਰੀ, ਜੋ ਕਾਲਜਾਂ ਦੇ ਵੱਲੋਂ ਯੂਨੀਵਰਸਿਟੀ ਨੂੰ ਸਪੋਰਟਸ ਫੰਡ ਦਿੱਤਾ ਜਾਂਦਾ ਆ, ਫਿਰ ਉਸ ਦਾ ਕੀ ਫਾਇਦਾ ਆ?